ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਪਸ਼ੂ ਹਮੇਸ਼ਾ ਬਾਈ ਕੋਲ ਚੰਗੇ ਹੀ ਹੁੰਦੇ ਆ। ਅੱਜ ਵੀ ਚੰਗੇ ਚਾਰ ਨਗੀਨੇ ਬਾਈ ਦੇ ਸੇਲ ਆ, ਚੰਗੇ ਦੁੱਧ ਵਾਲੇ, ਹਫ਼ਤੇ ਹਫ਼ਤੇ ਦੀਆਂ ਲਗਭਗ ਕੱਚੀਆਂ ਨੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਅਵਤਾਰ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਵਪਾਰ ਦਾ ਕੰਮ ਆ ਬਾਈ?
ਹਾਂਜੀ, ਵਪਾਰ ਦਾ ਕੰਮ ਹੈ ਜੀ, ਪੁਰਾਣਾ ਕੰਮ ਆ ਆਪਣਾ।
ਠੀਕ ਠੀਕ ਆ ਜੀ।
ਹਾਂਜੀ ਹਾਂਜੀ।
ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਹੈ ਜੀ?
ਡਿਟੇਲ ਬਾਈ ਜੀ, ਦੂਜਾ ਸੂਆ ਇਹ, ਜਾਣੀ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਕਹਿੰਦੇ ਇੱਕੀ ਲੀਟਰ ਦੁੱਧ ਚੋਇਆ।
ਠੀਕ ਆ ਜੀ। ਦੁੱਧ ਚੋਇਆ ਜੀ।
ਨਸਲ ਬਰੀਡ ਵਾਲੀ, ਪੂਰੀ ਸੀਲ ਠੰਡੀ ਆ, ਬਰੀਕੀ ਬਹੁਤ ਆ, ਸਫਾਈ।
ਕਿੰਨੇ ਦਾ ਦਿਨ ਕਿੰਨੇ ਲੈ ਜੂ ਬਾਈ ਹਜੇ
ਦਿਨ ਬਾਈ ਜਾਂਦੀ ਮਾਲਕਾਂ ਦੇ ਦੱਸਣ ਮੁਤਾਬਕ ਕੋਈ ਛੇ ਸੱਤ ਦਿਨ ਰਹਿੰਦੇ ਹਜੇ ਪੂਰੇ ਹੋਣ ਚ। ਹਾਂ, ਜਾਂਦੀ ਇੱਕ ਹਫ਼ਤਾ ਤਾਂ ਲੈ ਜਾਣਾ, ਜਾਣੀ ਵੱਛੀ ਦੁੱਧ ਵਾਲੀ ਪੂਰੀ ਖਰੀ ਨਿਕਲੂਗੀ।
ਡੇਢ ਮੁਤਾਬਕ ਬਾਈ? ਇੱਕ ਹਫ਼ਤਾ ਬਾਹਰ ਕੱਢ ਕੇ ਦਿਖਾ ਦਿਓ ਜੀ।
ਹਾਂ,
ਵੱਛੀ ਦਾ ਕੱਦ ਚੈੱਕ ਕਰ ਸਕਦੇ ਹੋ, ਬਾਈ ਦੇ ਮੋਢੇ ਤੇ ਕਰਾਉਂਦੀ ਆ, ਫੁੱਲ ਜਾਤ ਬਰੀਡ ਵਾਲੀ ਆ, ਫੇਸ ਕੁਆਲਿਟੀ ਸੋਹਣੀ ਆ, ਦੂਜੇ ਸੂਏ ਸੂੰਦੀ ਆ। ਮਾਲਕਾਂ ਦੇ ਦੱਸਣ ਮੁਤਾਬਕ ਛੇ ਸੱਤ ਦਿਨ ਬਾਕੀ ਆਏ। ਕਿੰਨਾ ਕੁ ਬਾਜੂ ਬਈ ਐਤੀਆਰ ਦੁੱਧ?
ਦੁੱਧ ਬਾਈ ਨੂੰ ਬਾਈ ਤੇਈ ਤਾਂ ਦੇਣਾ ਚਾਹੀਦਾ।
ਬਾਕੀ ਸੇਵਾ ਦਾ ਜੀ।
ਹਾਂ, ਬਾਕੀ ਸੇਵਾ ਦਾ ਦੁੱਧ ਆਪਣੀ ਖਰੀਦੀ ਹੈ, ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਉਵੇਂ ਆਪਾਂ ਦੱਸ ਦਿੰਦੇ।
ਸਹੀ ਗੱਲ ਆ ਜੀ। ਜਿਹੜੇ ਵਪਾਰੀ ਬਾਈ ਵੱਲੋਂ ਡਿਟੇਲ ਦਿੱਤੀ ਜਾਂਦੀ ਹੁੰਦੀ ਹੈ, ਜਿਵੇਂ ਮਾਲਕਾਂ ਦੀ ਦੱਸੀ ਹੁੰਦੀ ਆ ਉਵੇਂ ਬਾਈ।
ਸੀਲ ਠੰਡੀ ਦਾ ਇੰਨੀ ਵਾਲਾ ਬਾਈ, ਜਿਵੇਂ ਮਰਜ਼ੀ ਬਹਿ ਜਾ, ਭਲਾ ਮਸ਼ੀਨ ਨਾਲ ਚੋਲਾ, ਭਲਾ ਹੱਥ ਨਾਲ ਚੋਲਾ ਲੈ, ਪੂਰਾ ਚੰਗਾ ਚਵਾਈ ਵਾਲਾ ਲੈ, ਐਂ ਰੱਸਾ ਸਿੱਟ ਦੇ ਭਲਾ, ਪੂਰੀ ਕੂਨੀ ਵੱਛੀ ਆ,
ਥਣ ਬਹੁਤ ਚੰਗਾ ਲੱਗਿਆ ਬਾਈ, ਹੱਥੀ ਚਵਾਈ ਵਾਲਾ ਥਣ ਆ, ਚੈੱਕ ਕਰ ਸਕਦੇ ਤੇ ਬਈ ਥਣਾ ਥੁਣਾ ਦੀਆਂ ਓਕੇ ਹੋਣਗੀਆਂ ਜਮਾਂ ਜੀ।
ਪੂਰੀ ਓਕੇ ਆ ਬਾਈ, ਆਪਦੀ ਤਸੱਲੀ ਕਰਕੇ ਚੱਪ ਕੇ ਵੈੜ ਲਿਜਾਵੇ ਹਨਾ।
ਠੀਕ ਹੈ ਜੀ। ਕਈ ਵਾਰ ਕੋਈ ਵੀਰ ਨਾ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ।
ਨਹੀਂ ਨਹੀਂ, ਉਹੋ ਜੀ ਗੱਲ ਹੀ ਨਹੀਂ ਕੋਈ ਬਾਈ, ਜਮਾਂ ਇੱਕ ਨੰਬਰ ਆ, ਗਲਤ ਵੈੜ ਆਪਾਂ ਲੈਂਦੇ ਹੀ ਨਹੀਂ।
ਠੀਕ ਹੈ। ਥਣਾ ਥੁਣਾ ਠੀਕ ਹੈ, ਥਣਾ ਥੁਣਾ ਦੀਆਂ ਓਕੇ ਹੋਣਗੀਆਂ।
ਹੂੰ,
ਬਾਕੀ ਦੁੱਧ ਵਾਲਾ ਨਗੀਨਾ ਜੀ ਦੇਖ ਸਕਦੇ ਹੋ। ਹਵਾਨੇ 'ਚ ਜਿੰਨੀਆਂ ਵਲ ਢਿੱਲਾਂ ਹਫ਼ਤੇ ਤੀਕਰ ਸਾਰੀਆਂ ਕੱਢ ਲੈਣਾ, ਹਫ਼ਤੇ ਤੀਕਰ ਤਾਂ ਗਾਂ ਤੋਂ ਬੈਠਾ ਨਹੀਂ ਜਾਣਾ ਜੀ, ਇੰਨਾ ਸ਼ਾਨਦਾਰ ਹਵਾਨਾ ਬਣਾਊਗੀ।
ਪੂਰੀ ਵੱਡੀ ਵੈੜ ਆ ਬਾਈ, ਪੂਰੀ ਪੂਰੀ ਵੱਡੀ ਵੈੜ ਆ।
ਢਿੱਲ ਢੁੱਲ ਤੁਸੀਂ ਦੇਖ ਸਕਦੇ ਹੋ।
ਹਾਂ,
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਜਾਤ ਬਰੀਡ ਆ ਜੀ। ਜੇ ਸੀਮਨ ਵੀ ਚੰਗਾ ਲੱਗਿਆ ਹੋਇਆ ਤਾਂ ਮਾਲਕਾਂ ਨੇ
ਸੀਮਨ ਬਾਈ ਚੰਗਾ ਹੀ ਦੱਸਦੇ ਸੀ, ਪਰ ਆਪਾਂ ਕਹਿਣਾ ਨਹੀਂ ਵੀ ਜਾਂ ਲੱਗਾ ਹਨਾ, ਐਵੇਂ ਕੀ ਲੋੜ ਆ, ਆਪਾਂ ਪੂਰਾ ਪ੍ਰੋਪਰ ਜਾਣਕਾਰੀ ਨਹੀਂ ਲਈ ਅਗਲੇ ਤੋਂ।
ਸਹੀ
ਉਹ ਕਹਿੰਦੇ ਸੀ ਵੀ ਚੰਗਾ ਲੱਗਾ ਵਾ, ਯਾਨੀ ਕਰਮਾਂ ਦਾ, ਬਾਕੀ ਕਹਿਣ ਨੂੰ ਤਾਂ ਜਵਾਨ ਆਪਾਂ ਕੁਛ ਮਰਜ਼ੀ ਕਹਿ ਦਈਏ ਵੀ ਆਹ ਲੱਗਾ, ਆਪਾਂ ਨੂੰ ਕਿਹੜਾ ਸੀਮਨਾਂ ਦਾ ਪਤਾ ਨਹੀਂ।
ਅੱਗੇ ਕਰਮ ਅਗਲੇ ਦੇ। ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ, ਮੁੱਲ ਬਾਈ ਕਰਾਉਣ ਨੂੰ ਭਲਾ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਵੱਛੀ ਆਪਾਂ ਬਾਹਠ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਮੁੱਲ ਬਈ ਇਹਦਾ ਜਾਇਜ਼ ਆ, ਹਾਂ ਨਾ ਹੀ ਹੈ ਜੀ।
ਹਾਂ ਹਾਂ, ਨਹੀਂ ਆ ਬਸ ਬਾਈ।
ਠੀਕ ਹੈ ਜੀ। ਬਾਈ ਕਹਿੰਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਹਾਂ ਨਾ।
ਹਾਂ,
ਇਹ ਵੱਡੀ ਵੱਡੀ ਚੰਗੀ ਆ, ਪੂਰੀ ਹਾਈ ਮਿਲਕਿੰਗ ਵਾਲੀ ਗਾਂ ਹੈਗੀ।
ਪੂਰੀ ਚੰਗੀ ਨਵਾਂ ਹਾਣ ਹੈ, ਕਿਸੇ ਨੇ ਹੋਰ ਦੇਣੀ ਨਹੀਂ ਇਹੋ ਜਿਹੀ ਵੱਛੀ।
ਬਾਕੀ ਮਾੜਾ ਮੋਟਾ ਮਾਨ ਤਾਨ
ਆਹ ਭਾਵ ਜਿਹੜਾ ਆਪਾਂ ਮਾਨਤਾਨ ਬਾਬਾ ਮਾਨਤਾ ਨਹੀਂ ਬਾ, ਮਾੜਾ ਮੋਟਾ ਮਾਨ ਕਰ ਦਿਆਂਗੇ ਚੱਲ।
ਠੀਕ ਹੈ ਜੀ, ਮਾੜਾ ਮੋਟਾ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਵੱਛੀ ਚੰਗੀ ਆ ਜੀ।
ਹਾਂ, ਇਹ ਭਾਅ ਦੇਣੀ ਨਹੀਂ ਕਿਸੇ ਨੇ ਵੱਛੀ ਜਿਹੜੇ ਭਾਅ ਆਪਾਂ ਦੇਈ ਜਾਂਦੇ।
ਸਹੀ ਗੱਲ ਹੈ ਜੀ, ਜਾਇਜ਼ ਮੁੱਲ ਆ, ਬਾਕੀ ਫਿਕਸ ਜਾਂ ਪ੍ਰਾਈਸ ਆ ਜੀ।
ਹਾਂ ਹੂੰ
ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਦੂਜਾ ਸੂਆ ਜਾਂਦੀ, ਤੀਜੇ ਹੁਣ ਸੂਣਾ ਮੇਰਾ ਮਤਲਬ। ਇਹਦਾ ਕਹਿੰਦੇ ਆਪਾਂ ਬਾਈ ਲੀਟਰ ਦੁੱਧ ਜਾਂਦੀ ਚੋਇਆ, ਇੱਕ ਹਫ਼ਤੇ ਦੀ ਕੱਚੀ ਆ, ਯਾਨੀ ਸੀਲ ਠੰਡੀ, ਇਹ ਵੀ ਪੂਰੀ ਨਸਲ ਵਾਲੀ ਆ,
ਠੀਕ ਹੈ ਜੀ, ਚੋਇਆ ਬਾਈ। ਠੀਕ ਹੈ ਜੀ, ਠੀਕ ਹੈ ਜੀ। ਤੀਜੇ ਸੂਏ ਸੂੰਦੀ ਆ ਜੀ। ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ ਸੋਹਣੀ ਆ, ਬਾਕੀ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ, ਕੋਈ ਛੋਟੀ ਗਾਂ ਨਹੀਂ ਗੀ, ਬਰੀਡ ਵਾਲੀ ਗਾਂ ਏ।
ਪੂਰੀ ਨਸਲ ਵਾਲੀ ਆ।
ਹਵਾਨਾ ਕਰਮ ਵਾਲੀ ਇਹ ਵੀ ਚੰਗਾ ਤਿਆਰ ਕਰਦੀ ਹੁੰਦੀ ਹੈ। ਹਫ਼ਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਰੋਕ ਲਈ ਵੀਰ, ਆਪਾਂ ਥਣ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਦਿਖਾ ਦੇ ਵੀਰੇ, ਲੈ
ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ, ਹੱਥੀ ਚਵਾਈ ਵਾਲੇ, ਤੇ ਠੰਡੀਆਂ ਸੀਲ ਤਾਂ ਕਰਮ ਵਾਲੀਆਂ ਪੂਰੀਆਂ ਹੀ ਆ ਜੀ।
ਕੂਨੀਆਂ ਪੂਰੀਆਂ ਬੱਚੀਆਂ, ਲੈ ਪੂਰੀਆਂ ਕੂਨੀਆਂ ਆਈ ਬਹਿ ਜਾ। ਉਹ ਨਹੀਂ ਗੱਲ ਵੀ ਬਾਲਟੀ 'ਚ ਲੱਤ ਮਾਰਨੀਆਂ ਜੈਲੀਆਂ, ਹੁਣ ਤੁਹਾਡੇ ਸਾਹਮਣੇ ਹੀ ਆ, ਨਹੀਂ ਹਨਾ।
ਸਹੀ ਗੱਲ ਹੈ, ਨਹੀਂ ਤਾਂ ਨੇੜੇ ਨਹੀਂ ਲੱਗਣ ਦਿੰਦੇ ਆ ਪਸ਼ੂ।
ਹਾਂ, ਨਵਾਉਣ ਧਵਾਉਣ ਵਾਲੀਆਂ, ਤੁਹਾਨੂੰ ਵੀ ਪਤਾ ਵੀ ਠੰਡ ਹੈ ਤੇ ਨਵਾਈਆਂ ਨਹੀਂ ਨੇ ਦੂਣੇ ਚਮਕਾਰੇ ਮਾਰਨੇ ਸੀ ਵਹਿੜਾਂ, ਉਵੇਂ ਲਿਬੜੀਆਂ ਹੀ ਪਈਆਂ ਹਜੇ।
ਸਹੀ, ਠੰਡ ਦਾ ਮੌਸਮ ਆ। ਸਹੀ ਗੱਲ ਆ, ਤੇਲ ਤੂਲ ਲਾਇਆ ਹੁੰਦਾ ਤਾਂ।
ਹਾਂ, ਪੂਰੀਆਂ ਚਮਕਾਰੇ ਮਾਰਨੇ ਜਾਣ ਵਾਲੀਆਂ।
ਪੂਰੀ ਵਜਨ ਵਾਲੀ ਵੱਛੀ ਹੈ ਜੀ, ਬਾਈ ਤੇਈ ਕਿਲੋ ਦੁੱਧ ਕੋਈ ਬਾਹਲਾ ਨਹੀਂ ਐਡੀ ਗਾਂ ਨੂੰ, ਜੇ ਇਹਨੇ ਨਹੀਂ ਦਿੱਤਾ ਤਾਂ ਫਿਰ ਦੇਊ ਕਿਹੜੀ ਜੀ। ਬਾਕੀ ਥਣ ਥੁਣ ਚੰਗਾ ਲੱਗਿਆ ਵਾ, ਝੋਲ ਝੂਲ ਹਵਾਨੇ 'ਚ ਬਹੁਤ ਨੇ, ਸਾਰੀਆਂ ਵਾਲਟੇਲਾਂ ਕੱਢ ਕੇ ਸੂਣਾ ਹਫ਼ਤੇ ਤੀਕਰ ਜੀ। ਕੀ ਮੁੱਲ ਬਈ ਇਹਦਾ ਜਾਇਜ਼ ਆ?
ਬਈ ਮੁੱਲ ਤਾਂ ਸੱਤਰ ਕਰਾ ਲਾ ਭਲਾ, ਪੈਂਹਠ ਅਠਵੰਜਾ ਹਜ਼ਾਰ ਦੀ ਦੇ ਦਿਆਂਗੇ ਵੀ। ਹਾਂ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਅਠਵੰਜਾ ਹਜ਼ਾਰ ਦੀ ਹਾਂ ਨਾ ਹੀ ਹੈ। ਠੀਕ ਹੈ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਕਰਦੇ ਬਈ, ਅਠਵੰਜਾ ਹਜ਼ਾਰ ਦੀ ਹਾਂ ਨਾ ਹੈ, ਬਾਕੀ ਮਾਨਤਾਨ ਹੋ ਜਾਊਗਾ।
ਹਾਂ, ਝੋਲ ਝੂਲ ਪੂਰਾ ਹੈ, ਇਹ ਵੱਛੀ ਦੀਆਂ ਢਿੱਲਾਂ ਢੁੱਲਾਂ ਕਿਵੇਂ ਪਾਈਆਂ। ਹਾਂ,
ਝੋਲ ਝੂਲ ਹਵਾਨੇ 'ਚ ਬਹੁਤ ਆ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੀਜੇ ਸੂਏ ਸੂਣਾ ਇਹਨੇ ਵੀ, ਇੱਕ ਹਫ਼ਤੇ ਦੀ ਕੱਚੀ ਆ, ਢਿੱਲ ਢੁੱਲੇ ਦੀ ਵੀ ਬਹੁਤ ਹੈ।
ਠੀਕ ਹੈ ਜੀ, ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਬਾਈ ਉਹ ਕਹਿੰਦੇ ਬਾਈ ਲੀਟਰ ਪਾਇਆ ਆ ਜਾਂਦੀ ਆਪਾਂ ਇਹਦੇ ਥੱਲੋਂ, ਚੋਇਆ ਵਾ ਚੋਇਆ ਵਾ।
ਬਾਈ ਲੀਟਰ ਇਹਦਾ ਵੀ ਚੋਇਆ ਵਾ ਜੀ।
ਹਾਂ, ਬਾਕੀ ਬਾਈ ਆਪਣੀ ਖਰੀਦੀ ਹੈ ਨਾ, ਜਿਵੇਂ ਆਪਾਂ ਨੂੰ ਅਗਲਾ ਜਾਣਕਾਰੀ ਦਿੰਦਾ ਆਪਾਂ ਉਵੇਂ ਦੇਵਾਂਗੇ।
ਠੀਕ ਆ ਜੀ, ਉਵੇਂ ਦੇ ਦਿੰਦੇ। ਸਹੀ ਗੱਲ,
ਤੇ ਇਹਨੂੰ ਤਾਂ ਭਲਾ ਪੱਚੀ ਖਵਾ ਲਾ, ਉਹ ਗੱਲ ਫਾਇਦਾ ਨਹੀਂ ਹੁੰਦਾ ਉਹਦਾ।
ਸਹੀ ਗੱਲ। ਕਹਿਣ ਨੂੰ ਤਾਂ ਭਲਾ ਦੂਜੇ ਸੂਏ ਕਹਦੇ, ਪਰ ਜਿਹੜੀ ਚੀਜ਼ ਹੈਗੀ ਆ
ਹਾਂ, ਦੂਜੇ ਕਹਦੇ, ਪਰ ਆਪਾਂ ਜਿਹੜਾ ਸੂਆ ਹੈਗਾ ਉਹੀ ਸੂਏ ਆਪਾਂ ਕਹਿ ਦੇਣੀ ਹੈ।
ਸਹੀ ਹੈ। ਬਾਕੀ ਕੋਈ ਯਾਰ ਕੋਈ ਵੀਰ ਆਪਾਂ ਦੂਜੇ ਕਹਿ ਕੇ ਵੀਰ ਕੋਈ ਦੂਰੋਂ ਚੱਲ ਕੇ ਆਵੇ, ਅਗਲਾ ਕਹਿੰਦਾ ਯਾਰ ਗਾਂ ਤੀਜੇ ਸੂਏ ਲੱਗਦੀ ਹੈ।
ਹਾਂ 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 ਬਾਕੀ ਵੀਰੇ ਜਦਾਈ ਹੁੰਦੀ ਨਹੀਂ, ਕੋਈ ਕਹਦੇ ਯਾਰ ਤੀਜੇ ਆ ਜਾਂ ਦੂਜੇ ਆ, ਆਪਾਂ ਕੋਈ ਨਹੀਂ ਕਹਿੰਦੇ, ਜਿਹੜੇ ਅਗਲੇ ਨੇ ਦੱਸਤੀ ਆਪਾਂ ਉਹੀ ਮੇਰਾ ਮਤਲਬ ਗੱਲ ਕਹਿ ਦੇਣੀ ਅਗਲੇ ਨੂੰ।
ਸਹੀ ਗੱਲ ਹੈ ਜੀ, ਇਹ ਗੱਲ ਬਾਈ ਦੀ ਸਹੀ ਆ ਬਈ, ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਹੁੰਦਾ ਗਾ ਤੇ ਜਿਹੜੀ ਗੱਲ ਹੈਗੀ ਆ ਉਹੀ ਇੱਥੇ ਆਏ ਦੀ ਨਿਕਲੂਗੀ ਜੀ। ਇਹ ਨੀ ਗਾ ਬਈ ਗੱਲ ਫੋਨ ਤੇ ਹੋਰ ਆ ਤੇ ਇੱਥੇ ਹੋਰ ਆ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ ਵਾ, ਝੋਲ ਝੂਲ ਇਹਦੀ ਵੀ ਚੰਗੀ ਆ ਜੀ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ।
ਬਾਕੀ ਮੈਂ ਵਰਗਾ ਥਣ ਲੱਗਾ ਪੂਰਾ, ਲੈ ਇਹ ਵੀ ਥੱਲੇ ਬਹਿ ਜਾਓ, ਲੈ ਪੂਰੀ ਕੋਨੀ ਆ।
ਬਾਕੀ ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਦੁੱਧ ਇਹਦਾ ਚੰਗਾ ਹੀ ਹੋਊਗਾ।
ਹਾਂ, ਸੀਲ ਠੰਡੀ ਵਾਲਾ ਰੱਸਾ ਛੱਡਤਾ, ਲੈ ਐਂ ਖੜੀ ਆ।
ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ। ਸੋਹਣਾ ਹਵਾਨਾ ਕਰਮ ਵਾਲੀ ਦਾ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਾਲੀ ਵੱਛੀ ਆ, ਕੋਈ ਛੋਟੀ ਵੱਛੀ ਨਹੀਂ ਜੀ ਇਹ।
ਹੂੰ,
ਲੱਗ ਕੱਲੀਆਂ ਕੱਚੀਆਂ ਕੱਚੀਆਂ ਹੀ ਆ, ਹਫ਼ਤੇ ਤੱਕ ਤਾਂ ਟੌਪ ਦੀਆਂ ਹਵਾਨੇ ਤਿਆਰ ਕਰ ਲੈਣੇ ਆ ਜੀ ਇਹਨਾਂ ਨੇ।
ਪੂਰੀ ਵੱਡੀ ਵੈੜ ਇਹ ਬਾਈ। ਨਵਾਉਣ ਨਵੂਣ ਵਾਲੀਆਂ ਮਾਲ ਲਿਆਂਦਾ ਹੀ ਆ ਜਾਂਦੀ।
ਸਹੀ ਗੱਲ ਹੈ ਜੀ।
ਅੱਜ ਆਈਆਂ ਦੋ ਵੈੜਾਂ, ਦੋ ਕੱਲ ਸ਼ਾਮ ਨੂੰ ਆਈਆਂ, ਹਜੇ ਨਵਾਉਣ ਨਵੂਣ ਵਾਲੀਆਂ ਵੈੜਾਂ ਪਈਆਂ।
ਠੀਕ ਹੈ ਜੀ, ਠੰਡ ਕਰਕੇ ਨਵਾਈਆਂ ਨੇ।
ਹਾਂ, ਨਵਾਈਆਂ ਨਹੀਂ ਗਈਆਂ, ਤੈਨੂੰ ਪਤਾ ਵੈੜਾਂ ਪੱਠੇ ਪੁੱਠੇ ਚੱਕ ਕੇ ਕਿਹੜਾ ਉਪਰਾ ਕਰਦੀਆਂ ਆ ਕੇ।
ਸਹੀ ਗੱਲ ਹੈ। ਇਹਦਾ ਮੁੱਲ ਬਾਈ?
ਮੁੱਲ ਬਾਈ ਆਪਾਂ ਇਹਦਾ ਵੀ ਕਰਾਉਣ ਨੂੰ ਸੱਠ ਕਰਾ ਲਾ, ਫਾਇਦਾ ਕੀ ਉਹਦਾ ਗੱਲ, ਤਰਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂਜੀ, ਤਰਵੰਜਾ ਹਜ਼ਾਰ ਦੀ। ਹਾਂ ਨਾ, ਸਹੀ ਗੱਲ ਹੈ ਜੀ।
ਹਾਂ, ਐਵੇਂ ਫਾਇਦਾ ਨਹੀਂ ਬਾਹਲੇ ਮੁੱਲ ਦਾ ਹੁੰਦਾ।
ਫਿਕਸ ਜਿਹਾ ਮੁੱਲ ਹੀ ਹੈ ਇਹਦਾ।
ਹਾਂ, ਫਿਕਸ ਜੇ, ਬਾਹਲਾ ਫਰਕ ਨਹੀਂ ਹੋਣਾ ਆਪਣੇ ਸਾਰੇ ਮਾਲ ਦਾ ਹੀ।
ਠੀਕ ਹੈ ਜੀ, ਮਾੜਾ ਮੋਟਾ ਮਾਨ ਤਾਂ ਨਹੀਂ।
ਦੂਜਾ ਜੇ ਹਾਂ ਮਾੜਾ ਮੋਟਾ ਮਾਨਤਾ ਨਹੀਂ ਹੋਊ ਜਾਂਦੀ, ਐਵੇਂ ਆਪਾਂ ਮੁੱਲ ਨਹੀਂ ਕਰਦੇ ਹੁੰਦੇ। ਆਪਣੀਆਂ ਅੱਗੇ ਵੀਡੀਓ ਆਉਂਦੀਆਂ ਮੇਰਾ ਮਤਲਬ ਉਹ ਚੈਨਲ ਤੇ ਪਾਈਆਂ, ਤੇ ਆਪਾਂ ਉਹ ਭਕਾਈ ਵਾਲਾ ਕੰਮ ਨਹੀਂ ਹੁੰਦਾ ਆਪਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਗਾਈਆਂ ਚੰਗੀਆਂ ਹੋਣਗੀਆਂ,
ਹਾਂ, ਗਾਈਆਂ ਚੰਗੀਆਂ ਹੀ ਲੈਣੀਆਂ, ਮਾੜਾ ਮਾਲ ਨਹੀਂ ਲੈਣਾ। ਮੁੜਿਆ ਆਉਣਾ ਲੈਣਾ ਨਹੀਂ ਮਾਲ ਮਾੜਾ, ਭਲਾ ਦਸੀ ਦਿਨ ਹੀ ਮਿਲਣ ਪੰਦਰਾਂ ਦਿਨ, ਮਾਲ ਚੰਗਾ ਲੈਣਾ, ਮਾੜਾ ਨਹੀਂ ਲੈਣਾ।
ਹੌਲਾ ਮਾਲ ਨਹੀਂ ਲੈਂਦੇ। ਠੀਕ ਹੈ ਜੀ, ਠੀਕ ਹੈ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜੇ ਸੂਆ ਜਾਂਦੀ ਸੂਣਾ ਹੁਣ ਇਹਨੇ।
ਠੀਕ ਆ ਜੀ।
ਪਹਿਲੇ ਸੂਏ ਜਾਂਦੀ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਅਠਾਰਾਂ ਕਿਲੋ ਪਹਿਲੇ ਨੇ ਦੁੱਧ ਦਿੱਤਾ ਹੈ।
ਦੰਦੋਂ ਪਤਾ ਬਾਈ?
ਦੰਦੋਂ ਬਾਈ ਵੇਖੀ ਨਹੀਂ ਜਾਂਦੀ।
ਠੀਕ ਹੈ ਜੀ,
ਹਾਂ, ਐਵੇਂ ਕਹਿਣ ਨੂੰ ਕਹੀਏ ਚੌਗੀ ਆ, ਉਹ ਲੋਕਾਂ ਵਾਲੀ ਗੱਲ ਨਹੀਂ ਹੁੰਦੀ, ਜਵਾਨਾਂ ਤੇ ਅਗਲਾ ਕਹਿੰਦਾ ਚੌਗੀ ਆ।
ਸਹੀ ਗੱਲ ਹੈ ਜੀ।
ਵੱਛੀ ਇਹ ਵੀ ਬਹੁਤ ਕੂਨੀ ਆ, ਦੂਜਾ ਸੂਆ ਸੂਣੀ ਆ ਬਸ।
ਬੱਚੀ ਨਵੇਂ ਹਾਣ ਚ ਹੀ ਹੈ ਜੀ ਇਹ ਤਾਂ। ਠੀਕ ਹੈ ਜੀ। ਤੇ ਕਿੰਨੇ ਦਿਨ ਲੈ ਜੂ ਬਾਈ?
ਦਿਨ ਬਾਈ ਇੱਕ ਹਫ਼ਤਾ ਤਾਂ ਲਈ ਜਾਣਾ ਵੱਛੀ ਨੇ।
ਲੈ ਜਾਊ ਵੀਹ ਪਲੱਸ।
ਹਾਂ, ਲੈ ਲੈ ਜੂਗੀ ਬਾਈ, ਲਟ ਕੇ ਸੂਗੀ ਵੱਛੀ ਬਣਦੀ ਵੇਖੀ।
ਠੀਕ ਹੈ ਜੀ। ਵੱਛੀ ਬਹੁਤ ਚੰਗੀ ਆ, ਬਰੀਡ ਵਾਲੀ ਵੱਛੀ ਆ ਤੇ ਰਾਜੀ ਰੂਜੀ ਵੀ ਫੁੱਲ ਆ, ਕੋਈ ਲਿੱਸੀ ਫਿੱਕੀ ਨਹੀਂ ਜੀ।
ਇਹ ਵੀ ਕੂਨੀ ਆ, ਮਾਲ ਸਾਰਾ ਕੂਨਾ ਹੀ ਹੋਊ ਆਪਣਾ, ਉਹੋ ਜਿਹਾ ਲੱਤਾਂ ਛੜਾਂ ਵਾਲਾ ਮਾਲ ਲੈਣਾ ਹੀ ਨਹੀਂ।
ਤੇ ਸਹੀ ਗੱਲ ਆ ਜੀ।
ਢਾਂਡੀ ਲੈਣ ਦਾ ਕੀ ਫਾਇਦਾ, ਅਗਲੇ ਨੇ ਚੋਣੀ ਆ।
ਮੇਨ ਗੱਲ ਬਾਈ ਦਾ ਲਿੱਸਾ ਨਹੀਂ ਹੁੰਦਾ ਮਾਲ, ਚੰਗਾ ਰਾਜੀ ਹੁੰਦਾ, ਪਲਿਆ ਵਾ ਚੰਗਾ ਤੇ ਬਾਕੀ ਦੁੱਧ ਵਾਲਾ ਪਸ਼ੂ ਹੁੰਦਾ, ਕਿਉਂਕਿ ਬਰੀਡ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਗਾਂਆਂ ਦੀ ਬਰੀਡ ਚੰਗੀ ਆ। ਥਣ ਇਹਦਾ ਵੀ ਸੋਹਣਾ ਲੱਗਿਆ ਵਾ, ਸੋਹਣਾ ਗੁਲਾਬੀ ਥਣ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹਵਾਨਾ ਠੋਸ ਬਣਾਊਗੀ, ਕੱਟ ਵਾਲਾ ਹਵਾਨਾ ਹੋਊਗਾ। ਬਾਕੀ ਦੇਖ ਸਕਦੇ ਝੋਲ ਝੂਲ ਬਹੁਤ ਆ ਹਵਾਨੇ 'ਚ, ਥਣ ਚੰਗਾ ਲੱਗਿਆ ਵਾ।
ਜਿਵੇਂ ਮਰਜ਼ੀ ਬਹਿ ਜਾਓ, ਐ ਨਹੀਂ ਗੱਲ ਕੀ ਝੋਲ ਲਾ, ਐ ਬੂੰਦ ਬੂੰਦ ਹੀ ਆਉਂਦਾ ਚੀਪਾ ਗੂੰਦ ਵਰਗਾ।
ਸਹੀ ਗੱਲ, ਥਣਾ ਥੁਣਾ ਦੀਆਂ ਜਮਾਂ ਡਨ ਹੋਣਗੀਆਂ ਜੀ।
ਹਾਂ, ਪੂਰੀ ਇੱਕ ਨੰਬਰ ਆ ਬਾਈ, ਆਪਾਂ ਗਲਤ ਲੈਂਦੇ ਹੀ ਨਹੀਂ ਵੈੜ, ਖਿੱਚ ਕੇ ਲੈਣੀ ਆ ਹਨਾ, ਐਵੇਂ ਆਪਾਂ ਗਲਤ ਕਿਉਂ ਖਿੱਚ ਗਏ ਪਸ਼ੂ, ਆਪਾਂ ਛੱਡ ਦਿਆਂ ਗਲਤ ਹੋਊ ਤਾਂ।
ਠੀਕ ਆ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਬਾਕੀ ਇਹਦਾ ਮੁੱਲ ਬਾਈ?
ਮੁੱਲ ਬਾਈ ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ, ਮੁੱਲ ਇਹਦਾ ਵੀ ਨਹੀਂ ਕਰਨਾ ਕਰਾਉਣ ਨੂੰ, ਭਲਾ ਸੱਠ ਕਰਾ ਲਾ ਜਿਵੇਂ ਲੋਕ ਕਰਾਈ ਜਾਂਦੇ ਆ, ਯਾਨੀ ਬਵੰਜਾ ਹਜ਼ਾਰ ਲਵਾਂਗੇ, ਵਿੱਚੋਂ ਮਾਣ ਜਿਹਾ ਹੀ ਹੋਊਗਾ, ਐ ਨਹੀਂ ਵੀ ਜਾਂ ਕੋਈ ਆਖੂ ਪੰਤਾਲੀ ਦੀ ਲੈਣਾ ਛਿਆਲੀ ਦੀ ਲੈਣਾ, ਉਹ ਕੰਮ ਨਹੀਂ ਹੋਣਾ।
ਸਹੀ ਗੱਲ ਹੈ, ਸਹੀ ਗੱਲ ਆ ਜੀ, ਉਹ ਗੱਲ ਨਹੀਂ ਹੋਣੀ ਜੀ। ਨਹੀਂ ਸਹੀ ਆ ਬਾਈ, ਫਿਕਸ ਦਾ ਮੁੱਲ ਹੀ ਸਹੀ ਰਹਿੰਦਾ ਗਾ।
ਹਾਂ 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 ਆਪਾਂ
ਬਾਕੀ ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਆ ਤੇ ਇਹੀ ਸੱਤ ਸੱਤ ਅੱਠ ਅੱਠ ਦਿਨ ਸਾਂਭੀਆਂ ਹੁਣ ਤਾਂ ਡਬਲ ਹੀ ਹੋ ਜਾਣੀਆਂ।
ਇਹ ਉਹੀ ਦੁੱਗਣੀਆਂ ਲੱਗਣੀਆਂ, ਉਹੀ ਸਵੇਰ ਨੂੰ ਪਰਸੋਂ ਨੂੰ ਨੁਹਾਈਆਂ ਧਵਾਈਆਂ ਹੁਣ ਵੱਛੀਆਂ ਚੌਂਕਣੀਆਂ ਪੂਰੀਆਂ।
ਸਹੀ ਗੱਲ ਹੈ, ਚਮਕਣੀਆਂ।
ਹੂੰ,
ਬਾਕੀ ਕਿਸੇ ਨੇ ਦੁੱਧ ਦਾ ਵੀਰ ਨੇ ਕੰਮ ਕਰਨਾ ਹੋਵੇ ਉਹਦੇ ਲਈ ਚੰਗੀਆਂ ਵੱਛੀਆਂ, ਚਾਰੀਆਂ ਹੀ ਚੰਗੀਆਂ।
ਮਾੜੀਆਂ ਨਹੀਂ ਬਾਈ, ਆਹ ਭਾ ਦਿੰਦਾ ਵੀ ਕੌਣ ਆ ਜਿਹੜੇ ਭਾਅ ਆਪਾਂ ਦੇਈ ਜਾਂਦੇ ਆ, ਤੂੰ ਦੇਣਾ ਹੀ ਆ, ਪਿੰਡਾਂ 'ਚ ਵੀਡੀਓ ਬਣਦੀਆਂ ਨਾ, ਕੀ ਕੀ ਮੰਗੀ ਜਾਂਦੇ ਲੋਕ।
ਸਹੀ ਗੱਲ ਆ, ਸਹੀ। ਵੀਡੀਓ ਤਾਂ ਆਉਂਦੀਆਂ ਹੀ ਰਹਿੰਦੀਆਂ, ਹੋਰ ਚੈਨਲਾਂ ਤੇ ਵੀ ਆਉਂਦੀਆਂ ਰਹਿੰਦੀਆਂ ਹੈਗੀਆਂ।
ਹਾਂ, ਪਰ ਮੁੱਲ ਜਾਇਜ਼ ਆ।
ਮੁੱਲ ਜਾਇਜ਼ ਆ, ਪਸ਼ੂ ਚੰਗੇ ਆ। ਬਾਕੀ ਜਿਹੜੇ ਵੀਰ ਨੂੰ ਜਚਣਗੀਆਂ ਆ ਕੇ ਤਸੱਲੀ ਕਰ ਲਿਓ, ਆਪਦਾ ਥਣ ਥੁਣ ਚੈੱਕ ਕਰ ਲਿਓ। ਬਾਈ ਕੱਲਾ ਕਹਿੰਦਾ ਮੇਰੇ ਵੱਲੋਂ ਓਕੇ ਹੋਣਗੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਜੀ। ਧੰਨਵਾਦ।